ਕਿੱਧਰ ਨੂੰ?
ਅੱਜ ਬਾਅਦ ਦੁਪਹਿਰ ਤੋਂ ਹੀ ਸਤਲੁਜ ਦਰਿਆ ਦਾ ਪਾਣੀ ਪਿੰਡ ਗੱਜਪੁਰ ਅਤੇ ਚੰਦਪੁਰ ਵਿਖੇ ਦਾਖਲ ਹੋ ਚੁੱਕਾ ਹੈ, ਕਿਉਂਕਿ ਸਤਲੁਜ ਦਰਿਆ ਦੇ ਵਿੱਚ ਜਿੱਥੇ ਭਾਖੜਾ ਡੈਮ ਵੱਲੋਂ ਛੱਡਿਆ ਹੋਇਆ ਪਾਣੀ ਆ ਰਿਹਾ ਹੈ, ਉੱਥੇ ਹੀ ਸਵਾਂ ਨਦੀ ਦਾ ਪਾਣੀ ਅਤੇ ਖੱਡਾਂ ਦਾ ਪਾਣੀ ਮਿਲ ਕੇ ਆ ਰਿਹਾ ਹੈ।
ਉਧਰ ਨੂੰ ਜਾ, ਉਰੇ ਖੜ ਜਾ, ਚੱਪਲਾਂ ਨਾਲ ਖੜ ਜਾ ਇੱਕ ਮਿੰਟ।
ਇਸ ਦੇ ਕਾਰਨ ਜਿਹੜਾ ਹੈ ਇਹ ਪਾਣੀ ਸਰਕਾਰੀ ਪ੍ਰਾਇਮਰੀ ਸਕੂਲ ਗੱਜਪੁਰ ਅਤੇ ਮਿਡਲ ਸਕੂਲ ਗੱਜਪੁਰ ਵਿਖੇ ਵੀ ਪੁੱਜ ਗਿਆ ਹੈ, ਜਿਸ ਦੇ ਕਾਰਨ
ਹਾਂ ਹਾਂ, ਟੱਪ ਜਾਣੀ, ਟੱਪ ਜਾਣੀ। ਇਹ ਚੱਕਣੀ ਪੈਣੀ, ਖੜ ਜਾ।
ਲੋਕਾਂ ਨੂੰ ਜਿੱਥੇ ਭਾਰੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉੱਥੇ ਹੀ ਉਹਨਾਂ ਦੀ ਜਿਹੜੀ ਫਸਲ ਵੀ ਖਰਾਬ ਹੋ ਰਹੀ ਹੈ।
ਨਿੱਕੂ, ਤੂੰ ਛੱਤਰੀ ਬੰਦ ਕਰਕੇ ਮੈਂ ਪਹਾੜਾ।
ਜ਼ਿਕਰਯੋਗ ਹੈ ਕਿ ਜੋ ਪਾਣੀ ਮਹਿੰਦਲੀ ਕਲਾਂ ਅਤੇ ਹਰੀਵਾਲ ਵਾਲੇ ਪਾਸਿਓਂ ਆਉਂਦਾ ਹੈ, ਉਹ ਗੱਜਪੁਰ ਵੱਲ ਨੂੰ ਲੰਘ ਜਾਂਦਾ ਹੈ। ਇਸੇ ਤਰ੍ਹਾਂ ਗੱਜਪੁਰ ਤੋਂ ਅੱਗੇ ਜਿਹੜਾ ਹੈ ਇਹ ਪਾਣੀ ਸ਼ਾਹਪੁਰ ਵੇਲੇ ਤੋਂ ਹੁੰਦਾ ਹੋਇਆ ਫਿਰ ਸਤਲੁਜ ਦਰਿਆ ਦੇ ਵਿੱਚ ਚਲਾ ਜਾਂਦਾ ਹੈ।